ਲਖਬੀਰ ਸਿੰਘ ਉਰਫ ਹਰੀਕੇ ਲੰਡੇ ਗਰੁੱਪ ਨਾਂ ਤੇ ਫਿਰੌਤੀ ਮੰਗਣ ਵਾਲੇ ਦੋ ਫਾਜ਼ਿਲਕਾ ਪੁਲਿਸ ਦੇ ਅੜਿੱਕੇ। ਜਾਣਕਾਰੀ ਦਿੰਦੇ ਹੋਏ ਐਸਪੀਡੀ ਫਾਜ਼ਿਲਕਾ ਨੇ ਦੱਸਿਆ ਕਿ ਚੁੰਨੀ ਰੰਗਣ ਵਾਲਾ ਜਤਿਨ ਪੁੱਤਰ ਹਰਮੇਸ਼ ਵਾਸੀ ਧੋਬੀ ਘਾਟ, ਮਨਜੀਤ ਉਰਫ ਗੱਗੀ ਪੁੱਤਰ ਬਲਵੀਰ ਵਾਸੀ ਆਰਓ ਵਾਲੀ ਗਲੀ ਅਨੰਦਪੁਰ ਮਹੱਲਾ ਅਤੇ ਤੀਜਾ ਪੁੱਤਰ ਮਨੂ ਟੀਟੀ ਗੋਲਡੀ ਵਾਸੀ ਧੋਬੀ ਘਾਟ ਨੇ ਫਿਰੌਤੀ ਮੰਗੀ, ਜਿਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਅਤੇ ਅਸ਼ਵਨੀ ਠਕਰਾਲ ਦੇ ਮੋਬਾਈਲ ਨੰਬਰ ਤੇ ਇਹ ਫਿਰੌਤੀ ਮੰਗੀ ਗਈ, ਜਿਨ੍ਹਾਂ ਨੂੰ ਪੁਲਿਸ ਨੇ ਕਾਬੂ ਕਰ ਲਿਆ ਗਿਆ ਹੈ ਅਤੇ ਦੋ ਪੁਲਿਸ ਦੀ ਹਿਰਾਸਤ ਵਿੱਚ ਹਨ ਅਤੇ ਇੱਕ ਫਰਾਰ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਜੀ ਸਰ, ਕਿਸ ਤਰ੍ਹਾਂ ਜਿਹੜੀ ਅੱਜ ਪ੍ਰੈਸ ਕਾਨਫਰੰਸ ਹੈ?
ਮੇਰਾ
ਅਹ ਮਿਤੀ ਦੋ ਸੱਤ ਪੱਚੀ ਨੂੰ ਅਸ਼ਵਨੀ ਠਕਰਾਲ ਹੈਗੇ ਨੇ ਇੱਥੇ ਲੋਕਲ ਰਹਿਣ ਵਾਲੇ, ਉਹਨਾਂ ਕੰਪਲੇਂਟ ਕੀਤੀ ਸੀਗੀ ਕਿ ਉਹਨਾਂ ਨੂੰ ਇੱਕ ਨੰਬਰ ਦੇ ਤੋਂ ਥ੍ਰੈਟ ਕਾਲ ਆ ਰਹੀਆਂ। ਥ੍ਰੈਟ ਕਾਲ ਇਸ ਵਾਸਤੇ ਆ ਰਹੀਆਂ ਸੀਗੀਆਂ ਕਿ ਜੇਕਰ ਉਹਨਾਂ ਨੂੰ ਪੈਸੇ ਨਾ ਦਿੱਤੇ ਗਏ ਤਾਂ ਉਹਨਾਂ ਦਾ ਤਾਂ ਉਹਨਾਂ ਦੇ ਪਰਿਵਾਰ ਦਾ ਨੁਕਸਾਨ ਕੀਤਾ ਜਾਊਗਾ। ਉਸ ਕੰਪਲੇਂਟ ਦੇ ਬੇਸ ਦੇ ਉੱਪਰ ਐਫ ਆਈ ਆਰ ਨੰਬਰ ਲੌਜ ਕੀਤੀ ਗਈ ਵਾ- ਵੱਖ-ਵੱਖ ਸੈਕਸ਼ਨ ਦੇ ਵਿੱਚ ਤੇ ਉਸੇ ਵੇਲੇ ਜਿਹੜੀ ਇਨਵੈਸਟੀਗੇਸ਼ਨ ਅਸੀਂ ਸਟਾਰਟ ਕਰ ਦਿੱਤੀ ਸੀ। ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਸਾਨੂੰ ਨੰਬਰ ਫਿਗਰ ਆਊਟ ਹੋਇਆ, ਉਹ ਤੇ ਟੈਕਨੀਕਲ ਬੇਸਿਸ ਦੇ ਨਾਲ ਵਰਕਆਊਟ ਕਰਦੇ ਹਾਂ ਲਗਭਗ ਚੌਵੀ ਘੰਟੇ ਦੇ ਦੌਰਾਨ ਅਸੀਂ ਇਸ ਕੇਸ ਨੂੰ ਟ੍ਰੇਸ ਕਰ ਲਿਆ। ਇਸ ਕੇਸ ਦੇ ਵਿੱਚ ਜਿਹੜੇ ਤਿੰਨ ਬੰਦੇ ਆ ਜਿਹੜੇ ਉਹ ਨੋਮੀਨੇਟ ਹੋਏ ਸੀਗੇ, ਜਿਨ੍ਹਾਂ ਦੇ ਵਿੱਚੋਂ ਦੋ ਅਸੀਂ ਅਰੈਸਟ ਕਰ ਲਏ ਆ। ਇੱਕ ਹੈਗਾ ਜੀ ਜਤਨ ਪੁੱਤਰ ਹਰਮੇਸ਼ ਵਾਸੀ ਇੰਦਰਾ ਕਲੋਨੀ ਤੇ ਦੂਜਾ ਹੈਗਾ ਮਨਜੀਤ ਸਿੰਘ ਉਰਫ ਗੱਗੀ ਪੁੱਤਰ ਬਲਬੀਰ ਸਿੰਘ ਵਾਸੀ ਆਰਓ ਵਾਲੀ ਗਲੀ ਅਨੰਦਪੁਰ ਮੁਹੱਲਾ ਫਾਜ਼ਿਲਕਾ ਤੇ ਤੀਜਾ ਇਹਨਾਂ ਦੇ ਨਾਲ ਜਿਹੜਾ ਮਨੂ ਆ ਮੁੰਡਾ, ਉਹ ਹਾਲੇ ਤੱਕ ਫਰਾਰ ਆ। ਤੇ ਇਹਨਾਂ ਦੀ ਦੌਰਾਨ ਪੁੱਛਗਿੱਛ ਜੋ ਗੱਲ ਸਾਹਮਣੇ ਆਈ ਆ, ਇਹਨੇ ਇਹ ਮੰਨਿਆ ਕਿ ਅਸੀਂ ਫੋਨ ਦੇ ਉੱਪਰ ਵੱਖਰੇ ਵੱਖਰੇ ਲੋਕਾਂ ਨੂੰ, ਵਪਾਰੀਆਂ ਨੂੰ ਪੈਸੇ ਲੈਣ ਦੀ ਖਾਤਰ ਇਹਨਾਂ ਨੂੰ ਥ੍ਰੈਟ ਕਰਦੇ ਸੀਗੇ, ਡਰਾਉਂਦੇ ਸੀਗੇ। ਤੇ ਇਹਨਾਂ ਦੇ ਕੋਲੋਂ ਜੋ ਵਰਤਿਆ ਗਿਆ ਮੋਬਾਈਲ ਹੈ, ਉਹ ਵੀ ਦਰਜ ਕਰ ਲਿਆ ਤੇ ਬਾਕੀ ਦੀ ਪੁੱਛਗਿੱਛ ਜਾਰੀ ਹੈ।
ਇਸ ਪਰਿਵਾਰ ਤੋਂ ਸਰ ਕਿੰਨੇ ਲੱਖ ਦੀ ਫਿਰੌਤੀ ਮੰਗੀ ਗਈ ਸੀ?
ਇਹਨਾਂ ਨੇ ਇਸ ਪਰਿਵਾਰ ਤੋਂ ਬਾਰਾਂ ਲੱਖ ਰੁਪਏ ਦੀ ਫਿਰੌਤੀ ਮੰਗੀ ਸੀ।
ਇਹਨਾਂ ਵੱਲੋਂ ਕੀ ਦੱਸਿਆ, ਕਿਹੜੇ ਗਰੁੱਪ ਨਾਲ, ਗੈਂਗਸਟਰ ਗਰੁੱਪ ਨਾਲ ਸੰਬੰਧ ਰੱਖਦੇ ਆ?
ਇਹਨੇ ਜੋ ਅਸ਼ਵਨੀ ਠੁਕਰਾਲ ਹੁਣੀ ਦੱਸਿਆ, ਕਾਲ ਇਹੀ ਕੀਤੀ ਸੀ ਕਿ ਅਸੀਂ ਲਖਵੀਰ ਅਹ ਜਿਹੜਾ ਲੰਡਾ ਗਰੁੱਪ ਆ ਉਹਦੇ ਨਾਲ ਸੰਬੰਧਿਤ ਹਾਂ ਤੇ ਉਹਨਾਂ ਦੇ ਆਧਾਰ ਤੇ ਹੀ ਅਸੀਂ ਇਹ ਕਾਲ ਕਰ ਰਹੇ ਹਾਂ।
ਕੋਈ ਪੈਸੇ ਦਿੱਤੇ ਵੀ ਗਏ ਸੀ ਜਾਂ ਪਹਿਲਾਂ ਹੀ ਪਕੜੇ ਗਏ ਸੀ?
ਨਹੀਂ ਨਹੀਂ, ਪ- ਸਾਡੀ ਜਿਹੜੀ ਵੀ ਟੀਮ ਸੀਗੀ ਐਸਐਚਓ ਸਾਹਿਬ ਦੀ ਸੁਪਰਵਿਜ਼ਨ ਦੇ ਵਿੱਚ ਲੱਗੀ ਹੋਈ, ਇਹਨੇ ਚੌਵੀ ਘੰਟੇ ਦੇ ਵਿੱਚ ਇਸ ਚੀਜ਼ ਨੂੰ ਟ੍ਰੇਸ ਕਰ ਲਿਆ ਸੀ।
ਹੋਰ ਕਿੰਨੇ ਲੋਕਾਂ ਨੂੰ ਫਾਜ਼ਿਲਕਾ ਦੇ ਅੰਦਰ ਥ੍ਰੈਟ ਕੀਤਾ ਇਹਨਾਂ ਨੇ, ਜੋ ਸਾਹਮਣੇ ਆਏ?
ਸਰ, ਕੰਮ
ਲਗਭਗ ਜੋ ਇਨੀ ਪੁੱਛਗਿੱਛ ਤੋਂ ਦੱਸਿਆ ਸਾਨੂੰ, ਇਹਨੇ ਦਸ ਬਾਰਾਂ ਬੰਦੇ ਜਿਹੜੇ ਆ ਉਹ ਆਪਣੀ ਲਿਸਟ ਦੇ
ਸਰ, ਕੁਝ ਕੈਸ਼
ਕਿਹੜੇ ਕਿਹੜੇ ਲੋਕ
ਵਿੱਚ ਪਾਏ।
ਵੀ ਬਰਾਮਦ ਹੋਇਆ ਇਹਨਾਂ ਕੋਲੋਂ?
ਹੈ ਜੀ?
ਕੈਸ਼ ਵੀ ਬਰਾਮਦ ਹੋਇਆ?
ਨਹੀਂ, ਇਹਨਾਂ ਦੇ ਕੋਲੋਂ ਰਿਕਵਰੀ ਕੋਈ ਨਹੀਂ ਹੋਈ।
ਅਸ਼ਵਨੀ ਠਕਰਾਲ ਕੀ ਕੰਮ ਕਰਦੇ ਨੇ?
ਉਹਨਾਂ ਦਾ ਕੱਪੜੇ ਦਾ ਕੰਮ ਹੈ ਜੀ।
ਕਿੱਥੇ ਜੀ?
ਇੱਥੇ ਲੋਕਲ ਫਾਜ਼ਿਲਕਾ ਦੇ ਵਿੱਚ ਹੀ ਹੈ।
ਇਹ
ਕਿਹੜੇ ਕਿਹੜੇ ਲੋਕਾਂ ਨੂੰ ਥ੍ਰੈਟ ਗਈ ਸੀ, ਉਹਨਾਂ ਦੀ ਡਿਟੇਲ ਦੇ ਸਕਦੇ ਹੋ?
ਨਹੀਂ ਨਹੀਂ ਨਹੀਂ, ਇਹ it is part of investigation.
ਇਹ ਗੱਗੀ ਵਗੈਰਾ ਦੇ ਪਹਿਲਾਂ ਕੋਈ ਮਾਮਲੇ ਦਰਜ ਨੇ?
ਨਹੀਂ, ਇਹਨਾਂ ਦੇ ਉੱਪਰ ਮੁਕੱਦਮਾ ਹਾਲੇ ਤੱਕ ਕੋਈ ਦਰਜ ਨਹੀਂ ਹੈਗਾ। ਇਹ ਫਸਟ ਇਹਨੇ ਅਟੈਂਪਟ ਕੀਤੀ ਸੀ।
ਕੋਈ ਹਥਿਆਰ ਵਗੈਰਾ ਵੀ ਮਿਲੇ ਇਹਨਾਂ ਕੋਲੋਂ ਜਾਂ ਕਿਵੇਂ?
ਨਹੀਂ ਨਹੀਂ, ਫਿਲਹਾਲ ਹਾਲੇ ਤੱਕ ਇਹਨਾਂ ਤੋਂ ਰਿਕਵਰੀ ਮੋਬਾਈਲ ਦੀ ਹੀ ਹੋਈ ਹੈ, ਹੋਰ ਕੋਈ ਰਿਕਵਰੀ ਨਹੀਂ ਹੋਈ।
ਇਹ ਇਹ ਉਹਨਾਂ ਦੇ ਸੰਪਰਕ 'ਚ ਕਿਵੇਂ ਆਏ ਸੀ ਠਕਰਾਲ ਦੇ, ਇਹਨਾਂ ਨੂੰ ਕੀ ਪਤਾ ਲੱਗਿਆ?
ਇਹ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹੀ ਚੀਜ਼ ਦਾ ਪਤਾ ਕਰ ਰਹੇ ਹਾਂ।
ਇਹ ਉਹਨਾਂ ਨਾਲ ਟੱਚ
ਫਾਜ਼ਿਲਕਾ 'ਚ ਕੀ ਕੰਮ ਕਰਦੇ ਨੇ ਗੱਗੀ ਵਗੈਰਾ?
ਜਿਹੜੇ ਇੱਕ ਜਣਾ ਤੇ ਇਹਨਾਂ ਦੇ ਵਿੱਚੋਂ ਮੇਰੇ ਖਿਆਲ ਚੁੰਨੀਆਂ ਰੰਗਣ ਦਾ ਕੰਮ ਕਰਦਾ ਹੈ।
ਕਿੰਨੀ ਕੁ ਸਰ ਇਹਨਾਂ ਦੀ ਉਮਰ ਹੈ ਜੀ?
ਉਮਰ ਜਿਹੜਾ ਤਾਂ ਹੈਗਾ ਆ ਜਤਨ, ਉਹਦੀ ਉਮਰ ਲਗਭਗ ਚੌਵੀ ਪੱਚੀ ਸਾਲ ਹੈ ਤੇ ਜਿਹੜਾ ਹੈਗਾ ਆ ਮਨਜੀਤ ਸਿੰਘ, ਇਹਦੀ ਉਮਰ ਲਗਭਗ ਪੈਂਤੀ ਛੱਤੀ ਸਾਲ ਦੇ ਕਰੀਬ।
ਪਲਾਨਿੰਗ ਸਰ ਇਹਨਾਂ ਨੇ ਕਿਵੇਂ ਬਣਾਈ, ਕੀ ਕਿਸ ਤਰ੍ਹਾਂ ਸੋਚੀ?
ਪਲਾਨਿੰਗ ਇਹਨਾਂ ਇਸ ਹਿਸਾਬ ਨਾਲ ਬਣਾਈ ਕਿ ਲੋਕਾਂ ਨੂੰ ਡਰਾ ਕੇ ਅਸੀਂ ਉਹਨਾਂ ਤੋਂ ਫਿਰੌਤੀ ਮੰਗ ਲਈ। ਅਸੀਂ ਉਹਨਾਂ ਦੇ ਮਨ ਦੇ ਵਿੱਚ ਆਈਡੀਆ ਆਇਆ।
ਇਸ ਚੀਜ਼ ਦਾ ਕੀ ਕਾਰਨ ਮੰਨਦੇ ਹੋ? ਕੋਈ ਪੱਚੀ ਸਾਲ ਦਾ ਬੱਚਾ ਹੀ ਕਿਹਾ ਜਾ ਸਕਦਾ ਹੈ, ਨੌਜਵਾਨ ਹੈ ਜਿਹੜਾ ਇਸ ਕੰਮ ਕਰ।
ਇਹ ਹੁਣ ਇਹਨਾਂ ਦੀ ਡਿਟੇਲ ਦੇ ਵਿੱਚ ਪੁੱਛਗਿੱਛ ਕਰਾਂਗੇ ਕਿ ਇਹਨਾਂ ਦੇ ਮਨ ਦੇ ਵਿੱਚ ਆਈਡੀਆ ਕਿਵੇਂ ਆਇਆ, ਇਹਨੇ ਇਹ ਚੀਜ਼ ਕਿਉਂ ਕੀਤੀ।
ਸਰ, ਇਹਨਾਂ ਨੇ ਤੁੱਕਾ ਹੀ ਲਾਇਆ ਹੈ।
ਦਸ ਬਾਰਾਂ ਬੰਦਿਆਂ ਨੂੰ ਇਹਨਾਂ ਨੇ ਪਹਿਲਾਂ ਵੀ ਕਾਲ ਕੀਤੀ ਸੀ, ਉਹਨਾਂ ਕੋਲੋਂ ਪੈਸੇ ਲਏ ਇਹਨਾਂ ਨੇ?
ਨਹੀਂ ਨਹੀਂ, ਹਲੇ ਤੱਕ ਇਹੋ ਜਿਹੀ ਕੋਈ ਵੀ ਇਨਵੈਸਟੀਗੇਸ਼ਨ ਦੀ ਗੱਲ ਨਹੀਂ ਸਾਹਮਣੇ ਆਈ ਕਿ ਇਹ ਨਹੀਂ ਕਿਸੇ ਨੇ ਕਾਲ ਕੀਤੀ ਹੋਵੇ ਤੇ ਇਹਨਾਂ ਨੂੰ ਪੈਸੇ ਮਿਲੇ ਹੋਣ।
ਸਰ, ਲੰਡਾ ਗਰੁੱਪ ਨਾਲ ਜਿੱਦਾਂ ਇਹਨਾਂ ਦੇ ਸੰਪਰਕ ਅ, ਨਾਮ ਲੈ ਲੈ ਰਹੇ ਉਹਨਾਂ ਦਾ, ਕੀ ਉਹਨਾਂ ਨਾਲ ਇਹਨਾਂ ਦੇ ਸੰਪਰਕ ਵੀ ਸਾਹਮਣੇ ਆਏ ਹੈ ਜਾਂ ਕਿਵੇਂ?
ਹੁਣ ਟੈਕਨੀਕਲ ਬੇਸ ਤੇ ਇਹਨਾਂ ਦਾ ਜਿਹੜਾ ਮੋਬਾਈਲ ਆ, ਉਹ ਉਹਦੀ ਅਸੀਂ ਪੜਤਾਲ ਕਰਾਂਗੇ, ਹੋਰ ਪੁੱਛਗਿੱਛ ਕਰਾਂਗੇ, ਫਿਰ ਸਾਰੀਆਂ ਗੱਲਾਂ ਸਾਹਮਣੇ ਆ ਜਾਣਗੀਆਂ।
ਹੁਣ ਕੀ ਕਾਰਵਾਈ ਕੀਤੀ ਗਈ ਸਰ?
ਹੁਣ ਇਹਨਾਂ ਦੀ ਅਰੈਸਟ ਪਾ ਲਈ ਗਈ ਹੈ ਜੀ। ਐਫ I R number ਇੱਕ ਸੌ ਗਿਆਰਾਂ ਬਟਾ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਅੱਠ ਇੱਕ, ਤਿੰਨ ਸੌ ਅੱਠ ਦੋ ਬੀ ਐਨ ਐਸ ਤਹਿਤ ਪਰਚਾ ਦਰਜ ਕਰ ਦਿੱਤਾ।
ਕਿੰਨੇ ਦਿਨ ਦਾ ਰਿਮਾਂਡ ਸਰ ਇਹਨਾਂ ਦਾ?
ਰਿਮਾਂਡ ਇਹਨਾਂ ਨੂੰ ਅਹ, ਤਿੰਨ ਦਿਨ ਦਾ ਸਾਨੂੰ ਪ੍ਰਾਪਤ ਹੋਇਆ।
ਧੰਨਵਾਦ, thank you.
ਕੀ ਕੰਮ ਕਰਦੇ ਸੀ ਤੁਸੀਂ?
ਚੁੰਨੀਆਂ ਡਾਈ।
ਤੂੰ ਕੀ ਕੰਮ ਕਰਦਾ ਸੀ?
ਸਾਡਾ ਚਿਕਨ ਦਾ ਕੰਮ।
ਤੇ ਤੁਹਾਡਾ ਲੰਡੇ ਗਰੁੱਪ ਨਾਲ ਕੀ ਲੈਣਾ ਦੇਣਾ ਹੈ? ਤੁਸੀਂ ਲੰਡਾ ਗਰੁੱਪ ਕਹਿ ਕੇ ਫੋਨ ਕੀਤਾ ਸੀ ਨਾ?
ਇਹਨਾਂ ਨੇ ਕੀਤਾ, ਮੈਂ ਨਹੀਂ ਕੀਤਾ।
ਕੀ ਕੀ ਕਿਹਾ ਸੀ? ਲੰਡੇ ਗਰੁੱਪ ਨਾਲ ਸੰਬੰਧ ਰੱਖਦੇ ਤੁਸੀਂ?
ਨਹੀਂ, ਉਹ ਸਾਡੇ ਨਾਲ ਦੇ ਨੇ ਕਿਹਾ ਸੀ ਵੀ ਉਹਨਾਂ ਦਾ ਨਾਮ ਬਾਲਾ ਹੈਗਾ।
ਹੂੰ।
ਉਹਨਾਂ ਨੇ ਜੇਲ੍ਹ ਚ ਉਹਨਾਂ ਦਾ ਨਾਮ ਸੁਣਿਆ ਸੀ ਪਹਿਲਾਂ ਤੇ ਉਹ ਕਹਿੰਦਾ ਸੀ ਉਹਨਾਂ ਦਾ ਨਾਮ ਲੈ ਲਓ।
ਹੂੰ। ਕਿੰਨੇ ਜਣੇ ਤੁਹਾਡੇ ਗੈਂਗ 'ਚ ਸ਼ਾਮਲ ਨੇ?
ਅਸੀਂ ਤਿੰਨ ਜਣੇ ਸੀ, ਇੱਕ ਇਹ ਆ, ਇੱਕ ਮੈਂ ਸੀ, ਇੱਕ ਹੋਰ ਆ ਜੀ, ਉਹ ਭੱਜਿਆ ਹੋਇਆ।
ਕਿੰਨੇ ਪੈਸਿਆਂ ਦੀ ਮੰਗ ਕੀਤੀ ਸੀ?
ਅਸੀਂ ਬਾਰਾਂ ਲੱਖ ਰੁਪਏ।
ਪਹਿਲਾਂ ਕਿੰਨੇ ਬੰਦਿਆਂ ਨੂੰ ਫੋਨ ਕੀਤੇ ਆ?
ਪਹਿਲਾਂ ਕਿਸੇ ਨੂੰ ਕੀਤਾ।
ਹੋਰ ਕਿੰਨੇ ਲੋਕ ਸ਼ਾਮਿਲ ਹੈ ਤੁਹਾਡੇ ਨਾਲ?
ਹੋਰ ਨਹੀਂ ਹੈ ਕੋਈ।
ਤਿੰਨ ਹੀ ਲੋਕ ਸੀ?
ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
ਹਾਂਜੀ।
ਕਿੱਥੇ ਰਹਿਣਾ ਹੈ?
ਫਿਰੋਜ਼ਪੁਰ ਕੈਂਟ।
ਤੂੰ ਕਿੱਥੇ ਰਹਿਣਾ ਹੈ?
ਲੋਕਲ।
ਫਾਜ਼ਿਲਕਾ ਦਾ ਰਹਿਣਾ? ਕੀ ਕੰਮ ਕੀ ਕਰਦਾ ਹੈ?
ਦੁਨੀਆ ਡਾਈ ਦਾ।
ਕੀ ਨਾਮ ਤੇਰਾ?
ਗੱਗੀ।
ਤੂੰ ਇਹਨਾਂ ਨਾਲ ਕਿਵੇਂ ਮਿਲਿਆ ਸੀਗਾ?
ਇਹਦੇ ਨਾਲ ਮੇਰਾ ਕੋਈ ਲੈਣ ਦੇਣ ਨਹੀਂਗਾ। ਉਹ ਮੰਨੂ ਮੁੰਡਾ ਹੈਗਾ ਮਨਕਾਣੇ ਮੱਲੇ ਦਾ, ਉਹ ਮੇਰੇ ਕੋਲ ਨੰਬਰ ਲੈ ਕੇ ਆਇਆ।
ਹੂੰ। ਤੂੰ ਵੀ ਨਾਲ ਸੀ ਇਹਨਾਂ ਦੇ?
ABN news channel देखने वाले सभी दर्शकों से हम अपील करते हैं कि एबीएन न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।